ਕਾਹੇ ਨ ਖੰਡੋ ਅਵਗੁਣ ਮੇਰਾ, ਅਵਗੁਣ ਮੇਰਾ।
ਕਾਹੇ ਨ ਖੰਡੋ ਜੀ ਅਵਗੁਣ ਮੇਰਾ, ਅਵਗੁਣ ਮੇਰਾ। ਰੱਬ ਕਾਹੇ ਨ ਖੰਡੋ ਜੀ ਅਵਗੁਣ ਮੇਰਾ,
ਅਵਗੁਣ ਮੇਰਾ।
ਅਵਗੁਣ ਮੇਰਾ, ਅਵਗੁਣ ਮੇਰਾ।
ਕਾਹੇ ਨ ਖੰਡੋ ਜੀ ਅਵਗੁਣ ਮੇਰਾ, ਅਵਗੁਣ।
ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਬੀਰ ਸੇਵਾ ਕੋ ਦੋਇ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਓ ਰਾਮ ਬੋਲੇ, ਰਾਮ ਬੋਲੇ,
ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਓ ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਜੀ ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲੇ, ਰਾਮ ਬੋਲੇ, ਰਾਮ ਬੋਲ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ।
ਰਾਮ ਬੋਲੇ, ਰਾਮ ਬੋਲੇ, ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ ਰਾਮ ਬੋਲਦਾ। ਬੋਲੇ ਰਾਮ ਬੋਲੇ ਰਾਮ ਬੋਲਦਾ, ਸਾਰੀਆਂ ਘਟਾਂ ਦੇ ਵਿੱਚ।
ਸਾਧ ਸੰਗਤ, ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਧੰਨ ਧੰਨ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅੰਮ੍ਰਿਤਮਈ ਬਾਣੀ। ਗੁਰੂ ਰੂਪ ਸਾਧ ਸੰਗਤ ਔਰ ਸਭ ਮਾਈ ਭਾਈ, ਕਾਫੀ ਦਿਨਾਂ ਤੋਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜੁੜ ਕਰਕੇ ਵਜ਼ੀਰ ਸਿੰਘਾਂ ਪਾਸੋਂ ਗੁਰਬਾਣੀ ਸਰਵਣ ਕਰਕੇ ਮੌਜੂਦਾ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ ਔਰ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਔਰ ਜੋ ਹਰਿਦੁਆਰ ਤੋਂ ਸੰਤ ਮੰਡਲੀ ਪਹੁੰਚੀ ਹੈ, ਉਹਨਾਂ ਦੇ ਦਰਸ਼ਨ ਔਰ ਅਣਮੁੱਲੇ ਵਚਨ ਸਰਵਣ ਕਰਕੇ ਆਪਦਾ ਲੋਕ ਔਰ ਪਰਲੋਕ ਸੁਹੇਲਾ ਕਰ ਰਹੇ ਹੋ। ਕਿਰਪਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਔਰ ਆਪ ਸਭ ਸੰਗਤਾਂ ਨੂੰ ਮਹਾਂਪੁਰਸ਼ਾਂ ਦੇ ਦਰਸ਼ਨ ਔਰ ਸਮੁੱਚੀ ਸੰਗਤ ਨੂੰ ਸ਼੍ਰੀਮਾਨ ਸੰਤ ਬਾਬਾ ਦਲੇਰ ਸਿੰਘ ਔਰ ਸ਼੍ਰੀਮਾਨ ਸੰਤ ਬਾਬਾ ਜਗਦੇਵ ਸਿੰਘ ਜੀ ਮੋਨੀ, ਉਹਨਾਂ ਦੀ ਨਿੱਘੀ ਗੋਦ ਦਾ ਆਨੰਦ ਮਾਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਦਾਸ ਨੇ ਰਾਤ ਵੀ ਅਰਜ਼ ਕੀਤੀ ਸੀ, ਕੁੰਭ 12 ਸਾਲ ਬਾਅਦ ਲੱਗਿਆ ਕਰਦਾ ਹੈ। ਪਿਛਲੇ ਕੁਝ ਸਮੇਂ ਦੇ ਵਿੱਚ ਹਰਿਦੁਆਰ ਤੇ ਲੱਗਿਆ ਸੀ, ਅਗਲੇ ਸਾਲ ਪ੍ਰਯਾਗਰਾਜ ਰਾਜ ਇਲਾਹਾਬਾਦ ਲੱਗ ਰਿਹਾ ਹੈ। ਕੁੰਭ ਦੀ ਬਖਸ਼ਿਸ਼ ਸਮੁੱਚੀਆਂ ਸੰਗਤਾਂ ਨੂੰ 12 ਸਾਲ ਬਾਅਦ ਹੋਇਆ ਕਰਦੀ ਹੈ, 6 ਸਾਲ ਬਾਅਦ ਕੁੰਭ ਹੀ ਮਿਲ ਜਾਇਆ ਕਰਦੀ ਹੈ। ਪਰ ਕੁਝ ਕੁ ਰੁਝੇਵਿਆਂ ਕਾਰਨ ਸਾਧ ਸੰਗਤ ਐਸੇ ਪ੍ਰੇਮੀ ਜਗਿਆਸੂ ਜਨ ਹਨ, ਕੁਝ ਤਾਂ ਜਾਇਆ ਕਰਦੇ ਹਨ, ਪਰ ਕੁਝ ਸੰਗਤਾਂ ਘਰ ਦੀਆਂ ਮਜਬੂਰੀਆਂ ਕਰਕੇ ਨਹੀਂ ਜਾ ਸਕਦੀ। ਪਰ ਮਹਾਂਪੁਰਸ਼ਾਂ ਨੇ ਸਾਧ ਸੰਗਤ ਲੋਕਾਂ ਤਾਂ 12 ਸਾਲ ਬਾਅਦ ਕੁੰਭ ਮਿਲਿਆ ਕਰਦਾ ਹੈ। ਮਹਾਂਪੁਰਸ਼ ਆਏ ਸਾਲ ਇਸ ਪਾਵਨ ਪਵਿੱਤਰ ਧਰਤੀ ਤੇ ਕੁੰਭ ਰਚਦਿਆ ਕਰਦੇ ਹਨ। ਕਿਤਨੇ ਮਹਾਂਪੁਰਸ਼ਾਂ ਦੇ ਇਸ ਨਗਰ ਦੇ ਵਿੱਚ ਚਰਨ ਪੈ ਜਾਂਦੇ ਨੇ, ਕਿਤਨੇ ਅਖੰਡ ਜਾਪ ਹੋ ਜਾਂਦੇ ਨੇ ਔਰ ਕਿਤਨੇ ਮਹਾਂਪੁਰਸ਼ ਇਸ ਨਗਰ ਦੇ ਵਿੱਚ ਆ ਕਰਕੇ ਆਪ ਸਭ ਸੰਗਤਾਂ ਨੂੰ ਦਰਸ਼ਨ ਦੇ ਕੇ ਕੁੰਭ ਰਚ ਦਿੰਦੇ ਹਨ। ਕਿਰਪਾ ਕਿਹਨਾਂ ਦੀ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ, ਬਾਬਾ ਦਲੇਰ ਸਿੰਘ ਜੀਆਂ ਦੀ ਕਿਰਪਾ ਸਮੁੱਚੀ ਸੰਗਤ ਤੇ ਬਾਬਾ ਜਗਦੇਵ ਸਿੰਘ ਮੋਨੀ ਜੀ ਔਰ ਮੌਜੂਦਾ ਮਹਾਂਪੁਰਸ਼ਾਂ ਦੀ। ਕਿਉਂ ਨਾ ਇਸ ਸਮੇਂ ਤੋਂ ਪੂਰਾ ਪੂਰਾ ਲਾਹਾ ਲੈ ਕਰਕੇ ਸਾਧ ਸੰਗਤ ਆਪਾਂ ਆਪਣਾ ਜੀਵਨ ਸਫਲਾ ਕਰ ਲਈਏ, ਕਿਉਂਕਿ ਮਹਾਂਪੁਰਸ਼ਾਂ ਦਾ ਇਸ ਮਾਤਲ ਵਿੱਚ ਆ ਕਰਕੇ ਕੇਵਲ ਪ੍ਰਯੋਜਨ ਕੀ ਹੋਇਆ ਕਰਦਾ ਹੈ ਕਿ ਆਪ ਨਾਮ ਜਪਣਾ ਤੇ ਸਾਧ ਸੰਗਤ ਜਪ ਕਰਕੇ ਆਪ ਸਭ ਸੰਗਤਾਂ ਦਾ ਕਲਯੁਗੀ ਜੀਵਾਂ ਦਾ ਭਲਾ ਕਰਨਾ ਔਰ ਸਮੁੱਚੀਆਂ ਸੰਗਤਾਂ ਤੋਂ ਦਾਨ ਪੁੰਨ ਕਰਵਾਉਣਾ। ਸਾਧ ਸੰਗਤ ਅੱਜ ਉਸ ਪਹਾੜਾਂ ਦੀਆਂ ਖੰਦਰਾਂ ਦੇ ਵਿੱਚ ਬੈਠੇ ਰਿਸ਼ੀ ਜਨ ਤਪ ਕਰ ਰਹੇ ਹਨ ਔਰ ਰਿਸ਼ੀਆਂ ਦੇ ਮਨਾਂ ਵਿੱਚ ਸੰਕਲਪ ਹੈ ਕਿ ਪੂਰੇ ਸਾਹਿਬ ਪਰਮਾਤਮਾ ਦੇ ਦਰਸ਼ਨ ਦੀਦਾਰੇ ਔਰ ਉਸ ਤੋਂ ਵਰਦਾਨ ਲੈਣ। ਕੀ ਕਰ ਰਹੇ ਹਨ? ਉਸ ਖੰਦਰਾਂ ਦੇ ਵਿੱਚ ਬੈਠੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਧਿਆਨ ਧਰੀ ਬੈਠੇ ਹਨ। ਜਿੱਥੇ ਜਾਪ ਕਰ ਰਹੇ ਨੇ ਉੱਥੇ ਨਾਲ ਦੀ ਨਾਲ ਹੀ ਸਾਧ ਸੰਗਤ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨਾਂ ਨੂੰ, ਦਿਦਾਰਿਆਂ ਨੂੰ ਮਨ ਲੋਚ ਰਿਹਾ ਹੈ, ਕਿਉਂਕਿ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬਾਣੀ ਵਿੱਚ ਵੀ ਫਰਮਾਨ ਕਰ ਦਿੱਤਾ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ ਬਿਲਪ ਕਰੈ ਚਾਤਰ ਕੀ ਨਹੀਂ। ਤਦੇ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਨੇ, ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦਿਦਾਰਿਆਂ ਨੂੰ, ਮੈਂ ਲੋਚਦਾ ਪ੍ਰੀਤਮਾ ਤੇਰਿਆਂ ਦਿਦਾਰਿਆਂ।
ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦਿਦਾਰਿਆਂ ਨੂੰ, ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਪ੍ਰੀਤਮਾ ਮੇਰਾ ਤੇਰਿਆਂ ਦਿਦਾਰਿਆਂ ਨੂੰ।
ਮਨ ਲੋਚਦਾ ਤਰਸ ਗਈਆਂ ਅੱਖੀਆਂ ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਤਰਸ ਗਈਆਂ ਅੱਖੀਆਂ ਤੇਰਿਆਂ ਦਿਦਾਰਿਆਂ ਨੂੰ,
ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦਿਦਾਰਿਆਂ
ਨੂੰ। ਜੀ ਮਨ ਲੋਚਦਾ ਤਰਸ ਅੱਖੀਆਂ
ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਤਰਸ ਦੀਆਂ ਅੱਖੀਆਂ ਤੇਰਿਆਂ ਦਿਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਮੇਰੇ ਪਿਆਰੇ ਵੀ ਤੇਰਿਆਂ ਦੀਦਾਰਿਆਂ ਨੂੰ, ਵਾ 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 ਬਈ ਤੇਰਿਆਂ ਦੀਦਾਰਿਆਂ ਨੂੰ।
ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ, ਵਾ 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 ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ। ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸ ਗਈਆਂ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ ਜੀ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ। ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਜੀ ਮਨ ਲੋਚਦਾ ਤਰਸਦੀਆਂ ਅੱਖੀਆਂ
ਤੇਰਿਆਂ ਦੀਦਾਰਿਆਂ ਨੂੰ।
ਸਾਧ ਸੰਗਤ, ਮਨ ਵਿੱਚ ਬੈਰਾਗ ਹੈ ਉਹਨਾਂ ਰਿਸ਼ੀਆਂ ਦੇ। ਸਾਧ ਸੰਗਤ, ਕਦੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ? ਸਾਧ ਸੰਗਤ, ਅੱਜ ਉਹ ਸਮਾਂ ਆ ਗਿਆ ਜਦੋਂ ਭਲੀਭੂਤ ਪਰਮਾਤਮਾ ਨੇ ਉਹਨਾਂ ਰਿਸ਼ੀਆਂ ਨੂੰ, ਸਾਧੂਆਂ ਨੂੰ ਪ੍ਰਤੱਖ ਰੂਪ ਦੇ ਵਿੱਚ ਆ ਕਰਕੇ ਦਰਸ਼ਨ ਦਾਰੇ ਬਖਸ਼ ਦਿੱਤੇ। ਸਾਧ ਸੰਗਤ, ਪਹਿਲੇ ਰਿਸ਼ੀ ਨੂੰ ਉਸ ਭਲੀਭੂਤ ਪਰਮਾਤਮਾ ਨੇ ਕਹਿਣਾ ਕੀਤਾ, ਉਠੋ, ਤੁਹਾਡੇ ਮਨ ਦਾ ਕੀ ਸੰਕਲਪ ਹੈ? ਤਾਂ ਸਾਧ ਸੰਗਤ, ਜਦੋਂ ਉਹਨਾਂ ਰਿਸ਼ੀਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਪ੍ਰਤੱਖ ਰੂਪ ਦੇ ਵਿੱਚ ਦਰਸ਼ਨ ਦਾਰੇ ਬਖਸ਼ਣਾ ਕੀਤੇ, ਜਿਸ ਤਰ੍ਹਾਂ ਆਪਾਂ ਨੂੰ ਇਸ ਟਾਈਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਮੌਜੂਦਾ ਮਹਾਂਪੁਰਸ਼ ਦਰਸ਼ਨ ਦਾਰੇ ਬਖਸ਼ ਰਹੇ ਹਨ। ਸੰਗਤਾਂ ਆਪੋ ਆਪਣੇ ਸੰਕਲਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਔਰ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰੱਖ ਰਹੀਆਂ ਹਨ। ਇਸੇ ਤਰ੍ਹਾਂ ਉਹਨਾਂ ਰਿਸ਼ੀਆਂ ਨੇ ਉਸ ਭਲੀਭੂਤ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਸੰਕਲਪ ਆਪੋ ਆਪਣੇ ਰੱਖਣੇ ਕੀਤੇ। ਪਹਿਲੇ ਰਿਸ਼ੀ ਨੇ ਉਸ ਭਲੀਭੂਤ ਪਰਮਾਤਮਾ ਤੋਂ ਵਰਦਾਨ ਮੰਗਣਾ ਕੀਤਾ ਕਿ ਹੇ ਰਿਸ਼ੀ ਅਕਾਲ ਪੁਰਖ ਵਾਹਿਗੁਰੂ, ਜੇ ਤੁਸੀਂ ਮੇਰੇ ਤੇ ਤਰੁੱਠੇ ਹੋਏ ਹੋ ਤਾਂ ਸਮਾਂ ਆਉਣ ਤੇ ਤੁਸੀਂ ਮੇਰੀ ਕੁੱਖੋਂ ਜਨਮ ਲਵੋ ਔਰ ਮੈਂ ਤੁਹਾਡੀ ਮਾਂ ਬਣਾਂ। ਪਹਿਲੇ ਰਿਸ਼ੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵਰਦਾਨ ਮੰਗਣਾ ਕੀਤਾ। ਭਲੀਭੂਤ ਪਰਮਾਤਮਾ ਨੇ ਕਹਿ ਦਿੱਤਾ, ਤਥਾਸਤੂ, ਸਮਾਂ ਆਵੇਗਾ, ਮੈਂ ਤੁਹਾਡੀ ਕੁੱਖੋਂ ਜਨਮ ਲਵਾਂਗਾ। ਔਰ ਦੂਸਰੇ ਰਿਸ਼ੀ ਦੀ ਜਦੋਂ ਵਾਰੀ ਆਈ ਤਾਂ ਸਾਧ ਸੰਗਤ ਉਹਨਾਂ ਨੇ ਵਰਦਾਨ ਮੰਗਣਾ ਕੀਤਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਜੇ ਤਰੁੱਠੇ ਹੋਏ ਹੋ ਤਾਂ ਮੈਂ ਤੁਹਾਡਾ ਸਮਾਂ ਆਉਣ ਤੇ ਪਿਤਾ ਬਣਾਂ। ਕਿਉਂ ਹੁਣੇ ਆਪਾਂ ਸਰਵਣ ਕਰ ਰਹੇ ਸੀ ਬਾਣੀ ਦੇ ਵਿੱਚ 52 ਅੱਖਰੀ ਦੇ ਵਿੱਚ ਸਾਧ ਸੰਗਤ, ਕਿਉਂ ਉਹਦੇ ਵਿੱਚ ਵੀ ਬਾਣੀ ਵਿੱਚ ਵੀ ਫਰਮਾਨ ਕਰ ਦਿੱਤਾ, ਪਹਿਲੀ ਗੁਰੂ ਮਾਤਾ ਹੈ ਗੁਰਦੇਵ ਮਾਤਾ ਔਰ ਗੁਰਦੇਵ ਪਿਤਾ। ਕਿਉਂਕਿ ਜਿਹੋ ਜਿਹਾ ਕਰਮ ਮਾਂ ਕਰੇਗੀ ਉਸ ਹੀ ਉਸ ਆਉਣ ਵਾਲੇ ਜੀਵ ਦੇ ਉੱਪਰ ਅਸਰ ਪਵੇਗਾ। ਕਿਉਂਕਿ ਬਾਣੀ ਵਿੱਚ ਜਦੋਂ ਗਰੀਬਦਾਸ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਉਸ ਵਿੱਚ ਵੀ ਗਰੀਬਦਾਸ ਮਹਾਰਾਜ ਪ੍ਰਮਾਣ ਕਰਦੇ ਨੇ, ਉਲਟੀ ਰੀਤ ਗੋਪਾਲ ਕੀ ਬਾਂਸੋਂ ਕਰੇ ਖੋ ਹੰਸ, ਹਰਨਾਕਸ਼ ਦੇ ਘਰ ਪ੍ਰਹਿਲਾਦ ਨਾ ਹੁੰਦਾ, ਉਦਰ ਸੈਨ ਦੇ ਘਰ ਕੰਸ। ਉਸ ਅਕਾਲ ਪੁਰਖ ਵਾਹਿਗੁਰੂ ਦੀ ਹਮੇਸ਼ਾ ਉਲਟੀ ਰੀਤ ਹੈ। ਹਰਨਾਕਸ਼ ਦੇ ਘਰ ਸਾਧ ਸੰਗਤ ਪੁੱਤਰ ਪ੍ਰਹਿਲਾਦ ਨੇ ਜਨਮ ਲੈਣਾ ਕੀਤਾ। ਕਿਉਂ ਲੈਣਾ ਕੀਤਾ? ਕਿਉਂਕਿ ਜਦੋਂ ਹਰਨਾਕਸ਼ ਤਪ ਕਰਨ ਚਲਿਆ ਗਿਆ ਸੀ, ਸਾਧ ਸੰਗਤ ਆਪਣੀ ਹਰਨਾਕਸ਼ ਨੇ ਰਾਣੀ ਨੂੰ ਛੱਡ ਦਿੱਤਾ ਸੀ। ਸਾਧੂ ਮੰਡਲੀ ਦੇ ਵਿੱਚ ਉਹਨਾਂ ਦੀ ਸੰਗਤ ਪ੍ਰਾਪਤ ਹੋਈ, ਸੇਵਾ ਕੀਤੀ। ਮਾਤਾ ਦੇ ਕਰਮ ਜਾਗੇ, ਸਾਧ ਸੰਗਤ ਉਸ ਦੇ ਘਰੇ ਪ੍ਰਹਿਲਾਦ ਪੁੱਤਰ ਨੇ ਜਨਮ ਲੈ ਲਿਆ ਔਰ ਡੁੱਬਿਆ ਹੋਇਆ ਬੇੜਾ ਤਾਰ ਦਿੱਤਾ। ਮਾਤਾ ਦੇ ਕਰਮ ਸੀ, ਮਾਤਾ ਭਜਨ ਬੰਦਗੀ ਕਰਨ ਵਾਲੀ ਸੀ, ਉਸ ਦੀ ਕੁੱਖੋਂ ਸਾਧ ਸੰਗਤ ਭਗਤ ਪ੍ਰਹਿਲਾਦ ਨੇ ਜਨਮ ਲੈਣਾ ਕੀਤਾ। ਉਦਰ ਸੈਨ ਦੇ ਘਰ ਕੰਸ ਰਾਜਾ ਉਦਰ ਸੈਨ ਸਾਧ ਸੰਗਤ ਧਨਵੰਤ ਰਾਜਾ ਸੀ, ਦਾਨੀ ਸੀ, ਪਰ ਉਸ ਦੀ ਘਰੋਂ ਸੀ ਸਾਧ ਸੰਗਤ ਕੰਸ ਦੀ ਮਾਤਾ ਨੂੰ ਰਾਖਸ਼ਾਂ ਦੀ ਸਾਧ ਸੰਗਤ ਸੰਗਤ ਪ੍ਰਾਪਤ ਹੋ ਗਈ। ਉਸ ਦੇ ਘਰੋਂ ਕੰਸ ਨੇ ਜਨਮ ਲੈ ਲਿਆ, ਉਹਦਾ ਬੇੜਾ ਤਰਿਆ ਹੋਇਆ ਡੋਬ ਦਿੱਤਾ। ਇਸੇ ਤਰ੍ਹਾਂ ਹੀ ਦੂਸਰੇ ਰਿਸ਼ੀ ਨੇ ਵਰਦਾਨ ਮੰਗਣਾ ਕੀਤਾ ਕਿ ਸਮਾਂ ਆਉਣ ਤੇ ਜਦੋਂ ਤੂੰ ਇਸ ਮਾਤ ਲੋਕ ਵਿੱਚ ਜਨਮ ਲਵੇਂ ਭਲੀ ਭੂਤ ਪਰਮਾਤਮਾ, ਮੈਂ ਤੇਰਾ ਪਿਤਾ ਬਣਾਂ। ਸਾਧ ਸੰਗਤ ਤੀਸਰੇ ਰਿਸ਼ੀ ਨੇ ਵਰਦਾਨ ਮੰਗਣਾ ਕੀਤਾ ਕਿ ਹੇ ਭਲੀ ਭੂਤ ਪਰਮਾਤਮਾ, ਜਦੋਂ ਤੂੰ ਜਨਮ ਲਵੇਂ, ਤੁਹਾਡੇ ਜਨਮ ਤੋਂ ਕਾਫੀ ਸਾਲ ਪਹਿਲਾਂ ਮੇਰਾ ਜਨਮ ਹੋ ਜਾਵੇ, ਤੂੰ ਮੇਰੇ ਨਾਲ ਖੇਡਣਾ ਕਰੇ। ਸਾਧ ਸੰਗਤ, ਤੀਸਰੇ ਰਿਸ਼ੀ ਨੇ ਇਹ ਵਰਦਾਨ ਮੰਗਣਾ ਕੀਤਾ। ਔਰ ਚੌਥੇ ਰਿਸ਼ੀ ਨੇ ਵਰਦਾਨ ਮੰਗਣਾ ਕੀਤਾ ਕਿ ਹੇ ਭਲੀ ਭੂਤ ਪਰਮਾਤਮਾ, ਜਦੋਂ ਤੂੰ ਮਾਤ ਲੋਕ ਵਿੱਚ ਜਨਮ ਲੈ ਲਵੇਂ, ਤੇਤੋਂ ਪਹਿਲਾਂ ਮੇਰਾ ਜਨਮ ਹੋ ਜਾਵੇ ਔਰ ਮੈਂ ਤੈਨੂੰ ਪਛਾਣ ਨਾ ਸਕਾਂ, ਔਰ ਸਾਰੀ ਜ਼ਿੰਦਗੀ ਜਿਤਨਾ ਚਿਰ ਤੂੰ ਮੇਰੇ ਪਾਸ ਰਹੇ, ਮੈਂ ਤੇਰੇ ਗਾਲਾਂ ਹੀ ਪਵਾਉਂਦਾ ਰਹਾ। ਤਾਂ ਸਾਧ ਸੰਗਤ, ਆ ਗਈ ਅਗਲੇ ਰਿਸ਼ੀ ਦੀ ਵਾਰੀ। ਉਸ ਨੇ ਭਲੀ ਭੂਤ ਪਰਮਾਤਮਾ ਨੂੰ ਬੇਨਤੀ ਕਰਨਾ ਕੀਤੀ ਪ੍ਰਤੱਖ ਰੂਪ ਦੇ ਵਿੱਚ, ਜਦੋਂ ਤੂੰ ਮਾਤ ਲੋਕ ਵਿੱਚ ਜਨਮ ਲੈ ਲਵੇਂ, ਇਸ ਮਾਤ ਲੋਕ ਵਿੱਚ ਆਵੇਂ, ਤੇਰਾ ਜਨਮ ਮੇਰੇ ਹਸਤ ਕਮਲਾਂ ਦੇ ਨਾਲ ਹੋਵੇ, ਉਦੋਂ ਪਹਿਲਾਂ ਮੈਂ ਕਿਸੇ ਦੇ ਵੀ ਦਰਸ਼ਨ ਨਾ ਕਰਾਂ। ਜੇ ਦਰਸ਼ਨ ਹੋਣ, ਮੈਨੂੰ ਪਹਿਲੀ ਵੇਰ ਤੁਹਾਡੇ ਹੀ ਦਰਸ਼ਨ ਹੋਣ। ਸਾਧ ਸੰਗਤ, ਇਸ ਤਰ੍ਹਾਂ ਪੰਜ ਰਿਸ਼ੀਆਂ ਨੇ ਵਰਦਾਨ ਮੰਗਣਾ ਕੀਤਾ ਔਰ ਆ ਗਿਆ ਸਾਧ ਸੰਗਤ ਛੇਵਾਂ ਤੇ ਸੱਤਵਾਂ ਰਿਸ਼ੀ, ਉਹਨਾਂ ਨੇ ਵਰਦਾਨ ਮੰਗਣਾ ਕੀਤਾ, ਸਭ ਕੁਝ ਆ ਗਿਆ। ਸਾਧ ਸੰਗਤ, ਅਸੀਂ ਤੁਹਾਡੇ ਸੱਚੇ ਮਿੱਤਰ ਬਣੀਏ, ਮੇਰੀ ਜ਼ਿੰਦਗੀ ਤੁਹਾਡੇ ਜ਼ਿੰਦਗੀ ਤੁਹਾਡੇ ਚਰਨ ਕਮਲਾਂ ਦੇ ਨਾਲ ਨਿਭ ਜਾਵੇ। ਸਾਧ ਸੰਗਤ, ਇਸ ਤਰ੍ਹਾਂ ਸੱਤ ਰਿਸ਼ੀਆਂ ਨੇ ਵਰਦਾਨ ਮੰਗਣਾ ਕੀਤਾ। ਸਮਾਂ ਆਇਆ, ਸਾਧ ਸੰਗਤ, ਪਹਿਲੇ ਰਿਸ਼ੀ ਨੇ ਮਾਤਾ ਤ੍ਰਿਪਤਾ ਦੇ ਰੂਪ ਦੇ ਵਿੱਚ ਨਗਰ ਚਹਿਲਾਂ, ਜੋ ਲਾਹੌਰ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਜਨਮ ਲੈਣਾ ਕੀਤਾ। ਸਾਧ ਸੰਗਤ, ਦੂਸਰੇ ਰਿਸ਼ੀ ਨੇ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਪਿਤਾ ਕਲਿਆਣ ਚੰਦ ਦੇ ਰੂਪ ਦੇ ਵਿੱਚ ਮਾਤਾ ਬਨਾਰਸੀ ਦੀ ਕੁੱਖੋਂ ਪਿਤਾ ਸਾਧ ਸੰਗਤ ਸੇਵਾ ਜੀਆਂ ਦੇ ਗ੍ਰਹਿ ਵਿਖੇ ਪਿਤਾ ਕਲਿਆਣ ਚੰਦ ਜੀਆਂ ਦੇ ਰੂਪ ਦੇ ਵਿੱਚ ਜਨਮ ਲੈਣਾ ਕੀਤਾ। ਔਰ ਤੀਸਰੇ ਰਿਸ਼ੀ ਨੇ ਸਾਧ ਸੰਗਤ ਸਮਾਂ ਆਉਣ ਤੇ ਰਾਏ ਬੁਲਾਰ ਦੇ ਰੂਪ ਦੇ ਵਿੱਚ ਜਨਮ ਲੈਣਾ ਕੀਤਾ। ਚੌਥੇ ਰਿਸ਼ੀ ਨੇ ਸਾਧ ਸੰਗਤ ਮਾਤਾ ਦੌਲਤਾਂ ਦਾਈ ਦੇ ਰੂਪ ਦੇ ਵਿੱਚ ਜਨਮ ਲੈਣਾ ਕੀਤਾ। ਔਰ ਸਾਧ ਸੰਗਤ ਪੰਜਵੇਂ, ਛੇਵੇਂ ਔਰ ਪੰਜਵੇਂ ਰਿਸ਼ੀ ਨੇ ਸਾਧ ਸੰਗਤ ਸਮਾਂ ਆਉਣ ਤੇ ਬੇਬੇ ਨਾਨਕੀ ਜੀ ਦੇ ਰੂਪ ਦੇ ਵਿੱਚ ਜਨਮ ਲੈਣਾ ਕੀਤਾ। ਔਰ ਛੇਵੇਂ ਤੇ ਸੱਤਵੇਂ ਰਿਸ਼ੀ ਨੇ ਸਾਧ ਸੰਗਤ ਭਾਈ ਮਰਦਾਨਾ ਤੇ ਸਾਧ ਸੰਗਤ ਭਾਈ ਬਾਲਾ ਜੀ ਦੇ ਰੂਪ ਦੇ ਵਿੱਚ ਜਨਮ ਲੈਣਾ ਕੀਤਾ। ਸਮਾਂ ਆਇਆ, ਮਾਤਾ ਦੇ ਤਪ ਨੂੰ ਭਾਗ ਲੱਗੇ, ਪਿਤਾ ਕਲਿਆਣ ਚੰਦ ਜੀਆਂ ਦੇ ਪਿਛਲੇ ਕਰਮਾਂ ਦੀ ਕੀਤੀ ਹੋਈ ਸਾਧ ਸੰਗਤ ਤਪ ਜਾਗਣਾ ਕੀਤਾ। ਪਿਤਾ ਕਲਿਆਣ ਚੰਦ ਜੀਆਂ ਦੇ ਗ੍ਰਹਿ ਵਿਖੇ ਮਾਤਾ ਤ੍ਰਿਪਤਾ ਦੀ ਕੁੱਖੋਂ ਦੌਲਤਾਂ ਦਾਈ ਦੇ ਹਸਤ ਕਮਲਾਂ ਦੇ ਨਾਲ ਕੱਤਕ ਸੁਦੀ ਪੂਰਨਮਾਸ਼ੀ ਨੂੰ ਜਨਮ ਲੈਣਾ ਕੀਤਾ। ਸਾਧ ਸੰਗਤ ਜਨਮ ਲੈ ਕਰਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਰੂਪ ਦੇ ਵਿੱਚ ਔਰ ਸੰਗਤਾਂ ਦਾ ਭਲਾ ਕੀਤਾ, ਚਾਰ ਉਦਾਸੀਆਂ ਕਰਨਾ ਕੀਤੀਆਂ। ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਨਮ ਲੈ ਕਰਕੇ ਭਲਾ ਕੀਰਨਾ ਕੀਤਾ, ਇੱਧਰ ਇਸ ਨਗਰ ਦੇ ਵਿੱਚ, ਨਗਰ ਟੂਟੂ ਮਜਾਰਾ ਦੇ ਵਿੱਚ ਪੂਰਨ ਮਹਾਂਪੁਰਸ਼ ਬਾਬਾ ਦਲੇਰ ਸਿੰਘ ਜੀ ਨੇ ਵੀ ਜਨਮ ਲੈ ਕਰਕੇ ਤਾ ਜ਼ਿੰਦਗੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਜੋੜਨ ਕੀਤਾ। ਉਪਦੇਸ਼ ਕੇਵਲ ਤਾਂ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੀਤਾ। ਉਪਦੇਸ਼ ਕਰ ਕਰਕੇ ਸਾਧ ਸੰਗਤ ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਬਾਣੀ ਦੇ ਨਾਲ ਜੋੜ ਕਰਕੇ ਅੱਜ ਤੋਂ ਕਾਫੀ ਸਮਾਂ ਪਹਿਲਾਂ ਇਸ ਫਾਨੀ ਸੰਸਾਰ ਨੂੰ ਸਾਧ ਸੰਗਤ ਵਿਦਾ ਕਹਿ ਕਰਕੇ ਆਪਦੀ ਜੋਤ ਸ਼੍ਰੀਮਾਨ ਸੰਤ ਬਾਬਾ ਜਗਦੇਵ ਸਿੰਘ ਜੀ ਮਹਾਰਾਜ, ਮੋਨੀ ਜੀ ਮਹਾਰਾਜ ਜੀ ਦੇ ਵਿੱਚ ਸਾਧ ਸੰਗਤ ਰੱਖ ਕੇ ਸੰਗਤਾਂ ਦਾ ਉਹਨਾਂ ਦੇ ਹਸਤ ਕਮਲਾਂ ਦੇ ਨਾਲ ਭਲਾ ਕਰਨਾ ਕੀਤਾ। ਔਰ ਮਹਾਂਪੁਰਸ਼ਾਂ ਦਾ ਸਮਾਂ ਆਇਆ, ਮੋਨੀ ਜੀ ਮਹਾਰਾਜ ਵੀ ਇਸ ਸੰਗਤਾਂ ਦਾ ਭਲਾ ਕਰਦੇ ਹੋਏ ਇਸ ਫਾਨੀ ਸੰਸਾਰ ਨੂੰ ਸਮਾਂ ਆਉਣ ਤੇ ਸਾਧ ਸੰਗਤ ਅਲਵਿਦਾ ਕਹਿ ਗਏ। ਔਰ ਨਾਲ ਦੀ ਨਾਲ ਹੀ ਮੌਜੂਦਾ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ ਅਤੇ ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਦੇ ਔਰ ਪੂਰੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਜੋੜ ਕਰਕੇ ਚਲੇ ਗਏ। ਸਾਧ ਸੰਗਤ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੱਤਕ ਸੁਦੀ ਪੂਰਨਮਾਸੀ ਨੂੰ ਅਵਤਾਰ ਹੋਇਆ, ਅਵਤਾਰ ਵੀ ਐਸਾ ਹੋਇਆ ਸਾਧ ਸੰਗਤ, ਜਿਸ ਨਨਕਾਣਾ ਸਾਹਿਬ ਦੀ ਰਾਏ ਭੋਏ ਦੀ ਤਲਵੰਡੀ ਨੂੰ ਕੋਈ ਨਹੀਂ ਸੀ ਜਾਣਦਾ ਸਾਧ ਸੰਗਤ, ਉਸ ਨੂੰ ਚਾਰੇ ਕੁੰਠਾਂ ਦੇ ਵਿੱਚ ਉਜਾਗਰ ਕਰ ਦਿੱਤਾ। ਉਜਾਗਰ ਵੀ ਐਸਾ ਕੀਤਾ ਸਾਧ ਸੰਗਤ, ਪਿਛਲੇ ਜਨਮਾਂ ਦੀ ਪ੍ਰਤਾਪ ਭਗਤੀ ਨੂੰ ਸਾਧ ਸੰਗਤ ਚਾਰ ਚੰਨ ਲਾਉਣਾ ਕੀਤੇ, ਜਿਸ ਨੂੰ ਬਾਣੀ ਵਿੱਚ ਵੀ ਫਰਮਾਨ ਕਰ ਦਿੱਤਾ, ਆਪ ਕਲਾ ਨਾਰਾਇਣ ਧਾਰ ਜਗ ਮੈਂ ਫਿਰ ਵਰਿਓ। ਔਰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਬਾਣੀ ਵਿੱਚ ਫਰਮਾਨ ਕਰ ਦਿੱਤਾ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਭਾਵ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਤਦੇ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਨੇ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਜੀ ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਜੀ ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਜੀ ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਹਰ ਸਿਉ ਲੈਣ ਮਿਲਾਏ ਤੇਰੇ ਜਨ ਪਰ ਉਪਕਾਰੀ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਓ ਪਰ ਉਪਕਾਰੀ ਆਏ ਤੇਰੇ ਜਨ
ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਸਾਧ ਸੰਗਤ, ਇਸ ਤਰ੍ਹਾਂ ਉਹਨਾਂ ਰਿਸ਼ੀਆਂ ਦੇ ਗ੍ਰਹਿ ਵਿਖੇ ਸਮਾਂ ਆਉਣ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅਵਤਾਰ ਲੈਣਾ ਕੀਤਾ ਔਰ ਅਵਤਾਰ ਲੈ ਕਰਕੇ ਸਾਧ ਸੰਗਤ ਚਾਰ ਉਦਾਸੀਆਂ ਭਰਾਉਣ ਕੀਤੀਆਂ। ਚਾਰੇ ਕੁੰਠਾਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਹੋਕਾ ਦੇਣਾ ਕੀਤਾ। ਸਾਧ ਸੰਗਤ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਿੱਥੇ ਚਾਰੇ ਕੁੰਠਾਂ ਦੇ ਵਿੱਚ ਪ੍ਰਗਟ ਹੋ ਗਏ ਨਾਮ ਜਪ ਕਰਕੇ, ਉੱਥੇ ਨਾਲ ਦੀ ਨਾਲ ਹੀ ਕੌਡੇ ਰਾਖਸ਼ ਪ੍ਰੇਮੇ ਕੋਹੜੀ ਸੱਜਣ ਠੱਗ ਭੂਮੀਏ ਚੋਰ ਵਰਗਿਆਂ ਦਾ ਉਦਾਹਰਨ ਭਲਾ ਕਰਨਾ ਕੀਤਾ। ਸਾਧ ਸੰਗਤ, ਅਰਦਾਸ ਕਰਦਿਆ ਕਰੋ, ਜੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਉਂਦੇ ਹਾਂ ਤਾਂ ਅਸੀਂ ਵੀ ਉਸ ਸ਼੍ਰੇਣੀ ਵਿੱਚੋਂ ਹੀ ਹਾਂ, ਕਿਰਪਾ ਕਰਕੇ ਸਾਨੂੰ ਦਾ ਵੀ ਭਲਾ ਕਰਨਾ ਕਰੋ। ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਿੱਥੇ ਜਪਜੀ ਸਾਹਿਬ ਦੀ ਬਾਣੀ ਦਾ ਸਿੱਧ ਗੋਸ਼ਟ ਸਾਧ ਸੰਗਤ ਔਰ ਬੇਅੰਤ ਬਾਣੀ ਦਾ ਜਾਪ ਆਪਾਂ ਨੂੰ ਬਖਸ਼ਣਾ ਕੀਤਾ, ਕਿਰਪਾ ਕਰਕੇ ਮਹਾਂਪੁਰਸ਼ਾਂ ਦੇ ਚਰਨੀ ਲੱਗੋ ਔਰ ਨਾਮ ਜਪਿਆ ਕਰੋ, ਅੰਮ੍ਰਿਤ ਵੇਲੇ ਤੋਂ ਸਾਂਭਣਾ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਸਾਧ ਸੰਗਤ, ਮਨੁੱਖਾ ਜਨਮ ਸਫਲਾ ਕਰੋ। ਮਹਾਂਪੁਰਸ਼ ਜੰਗਮ ਤੀਰਥ ਬਣ ਕੇ ਆਪਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਦੇ ਹਨ। ਪਰ ਸੰਤ ਮੰਡਲੀ ਵੀ ਪਹੁੰਚ ਚੁੱਕੀ ਹੈ, ਕਿਸ ਤਰ੍ਹਾਂ ਭਲਾ ਕਰਦੀ ਹੈ ਸੰਤ ਮੰਡਲੀ। ਸਾਧ ਸੰਗਤ, ਜੰਗਮ ਤੀਰਥ ਬਣ ਕੇ ਆਪਾਂ ਨੂੰ ਦਰਸ਼ਨ ਹਰਿਦੁਆਰ ਦੀ ਪਾਕ ਪਵਿੱਤਰ ਧਰਤੀ ਤੋਂ ਦੇਣ ਵਾਸਤੇ ਪਹੁੰਚੇ ਹਨ। ਮਹਾਂਪੁਰਸ਼ਾਂ ਦਾ ਉਪਰਾਲਾ ਕਿਤਨਾ ਵੱਡਾ ਹੈ। ਆਓ ਦਾਸ ਕੋਲੋਂ ਬੋਲਦੇ ਹਾਂ, ਵਿਚਾਰ ਕਰਦੇ ਹਾਂ, ਹੋਈ ਭੁੱਲ ਚੁੱਕ ਮਾਫ ਕਰੋ। ਇੱਕ ਧਾਰਨਾ ਪੜ੍ਹ ਕੇ ਸਾਧ ਸੰਗਤ ਸਮਾਪਤੀ ਕਰੀਏ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ, ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ
ਤਾਰਦੇ। ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ
ਸਾਧੂ,
ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੀ ਜੰਗਮ ਤੀਰਥ ਹੁੰਦੇ ਨੇ ਸਾਧੂ,
ਜੀ ਘਰ ਘਰ ਜਾ ਕੇ ਤਾਰਦੇ।
ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਘਰ ਘਰ ਜੀ ਜਾ ਕੇ ਤਾਰ, ਘਰ ਘਰ ਜੀ ਜਾ ਕੇ ਤਾਰਦੇ।
ਓ ਘਰ
ਘਰ ਹਾਂ ਜਾ ਕੇ ਤਾਰਦੇ। ਜੀ ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਹਾਂ ਜਾ ਕੇ ਤਾਰਦੇ।
ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਜੀ ਜਾ ਕੇ ਤਾਰਦੇ।
ਜੀ ਘਰ ਘਰ ਹਾਂ ਜਾ ਕੇ ਤਾਰਦੇ। ਜੀ ਘਰ ਘਰ ਜੀ ਜਾ ਕੇ ਤਾਰਦੇ। ਘਰ ਘਰ ਜੀ ਜਾ ਕੇ ਤਾਰਦੇ। ਜੀ ਘਰ ਘਰ ਹਾਂ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ,
ਜੀ ਘਰ ਘਰ ਜਾ ਕੇ ਤਾਰਦੇ। ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।